ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਇੱਕ ਪ੍ਰਧਾਨਗੀ ਦੇ ਸੁੱਖ ਭੋਗਣ ਵਾਸਤੇ ਆਪਦੀ ਜ਼ਿੰਦਗੀ 'ਚ ਜਿੰਨੇ ਚੰਗੇ ਕੰਮ ਕੀਤੇ ਸੀਗੇ ਪਹਿਲਾਂ, ਠੀਕ ਆ, ਉਹ ਸਾਰੇ ਖੂਹ 'ਚ ਪਾ ਲਏ, ਹਨਾ।
ਹੂੰ ਹੂੰ ਜੀ ਜੀ
ਹੁਣ ਤੇ ਧਾਮੀ ਸਾਹਿਬ ਸੋਨੇ ਦੇ ਵੀ ਬਣ ਕੇ ਸਿੱਖਾਂ ਨੂੰ ਦਿਖਾਉਣ, ਉਹ ਇਤਿਹਾਸ ਦੇ ਵਿੱਚ ਕਲੰਕਿਤ ਹੀ ਰਹਿਣੇ ਆ। ਉਸ ਵੇਲੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਨ, ਉਸ ਵੇਲੇ ਉਹਨਾਂ ਦੇ ਟੈਲੀਫੋਨ ਹੈ ਜਿਹੜੇ ਉਹ ਅਮਿਤ ਸ਼ਾਹ ਵੀ ਚੱਕਦਾ ਸੀ।
ਜੀ।
ਉਸ ਵੇਲੇ ਉਹਨਾਂ ਦੇ ਟੈਲੀਫੋਨ ਜਿਹੜਾ ਉਹ ਆਪਣੇ ਚੱਢਾ ਸਾਹਿਬ, ਕੀ ਉਹਨਾਂ ਦਾ ਨਾਂ ਹੈਗਾ ਜਿਹੜੇ ਪੰਜਾਬ, ਰਾਘਵ ਚੱਢਾ, ਹਨਾ, ਉਹ ਵੀ ਚੱਕਦਾ ਸੀ।
ਰਾਘਵ ਚੱਢਾ,
ਵੇਲੇ ਉਹ ਕੌਮ ਨੂੰ ਉਲਾਮਾ ਦਿੰਦੇ ਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਹੈ, ਠੀਕ ਹੈ ਨਾ।
ਹੂੰ ਹੂੰ
ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਮਤਲਬ ਬਾਦਲ ਪਰਿਵਾਰ ਨੂੰ ਕਮਜ਼ੋਰ ਕਰਨਾ ਹੈ।
ਜੀ।
ਸੋ ਇਹਨਾਂ ਦੇ ਹੱਕ 'ਚ ਉਹ ਬੋਲਦੇ ਹੀ ਰਹੇ ਨੇ ਕਿ ਜਿੰਨਾ ਗੱਲਾਂ ਦਾ ਆਰੋਪ ਉਹ ਉਹਨਾਂ ਤੇ ਲਾ ਰਹੇ ਆ, ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹ ਗਲਤੀਆਂ ਤਾਂ ਉਹਨਾਂ ਨੇ ਜਥੇਦਾਰ ਬਣਨ ਤੋਂ ਪਹਿਲਾਂ ਕੀਤੀਆਂ।
ਹੂੰ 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 ਹੂੰ
ਦੀ ਵਾਰ 'ਚ ਪੜੋ ਕਿੰਨੀਆਂ ਜੁੱਤੀਆਂ ਉਹਨਾਂ ਨੇ ਮਤਲਬ ਮੁੱਲਾਂ ਤੇ ਮਾਰੀਆਂ, ਕਿੰਨੀਆਂ ਪੰਡਤ ਤੇ ਮਾਰੀਆਂ, ਠੀਕ ਹੈ, ਗੁਰੂ ਨਾਨਕ ਪਾਤਸ਼ਾਹ ਨੇ।
ਹੂੰ
ਔਰ ਉਹਨਾਂ ਨੂੰ ਕਿਹਾ ਵੀ ਮੁੜ ਕੇ ਆਓ, ਤੁਸੀਂ ਸਮਾਜ ਦੀ ਰਾਖੀ ਕਰੋ। ਵੇਲੇ ਉਹਨਾਂ ਨੇ ਉਹ ਜ਼ਿੰਮੇਵਾਰੀ ਦਿੱਤੀ, ਉਸ ਵੇਲੇ ਇਹ ਸਾਰੀਆਂ ਚੀਜ਼ਾਂ ਕਿਉਂ ਨਹੀਂ ਦੇਖੀਆਂ ਗਈਆਂ?
ਹੂੰ ਜੀ।
ਸੋ ਪਹਿਲਾਂ ਤਾਂ ਉਹ ਲੋਕ ਦੋਸ਼ੀ ਨੇ ਜਿਨ੍ਹਾਂ ਲੋਕਾਂ ਨੇ, ਜਿਹੜੇ ਅੱਜ ਕਹਿ ਰਹੇ ਨੇ ਵੀ ਉਹਨਾਂ 'ਚ ਇਹ ਕਮਜ਼ੋਰੀਆਂ ਨੇ।
ਹੂੰ ਹੂੰ
ਫਿਰ ਜਿਸ ਮਕਸਦ ਲਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਹੋਈ ਸੀ ਕਿ ਡਾਂਗ ਚੱਕੋ ਜਿੱਥੇ ਪੀਰੀ ਖਰਾਬ ਕਰਦੀ ਹੈ, ਠੀਕ ਹੈ ਨਾ ਜੀ, ਜਿੱਥੇ ਮਤਲਬ ਮੀਰੀ ਖਰਾਬ ਕਰਦੀ ਹੈ, ਜਿੱਥੇ ਰਾਜ ਕਰਨ ਵਾਲੇ ਲੋਕ ਖਰਾਬ ਕਰਦੇ ਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈਗਾ ਉਹ ਸਾਹਮਣੇ ਆਵੇ ਤੇ ਆਦੇਸ਼ ਕਰੇ।
ਹੂੰ ਜੀ।
ਇਸ ਲਈ ਨਹੀਂ ਸੀ ਪਾਈ ਗਈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਰਾਜ ਕਰਨ ਵਾਲਾ ਜਿਹੜਾ ਮਤਲਬ ਇੱਕ ਬਹੁਰੂਪੀ ਹੈ ਉਹ ਆਦੇਸ਼ ਕਰੇ।
ਹੂੰ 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 ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਸਮਾਜ ਸੇਵੀ ਸਰਦਾਰ ਬਲਵਿੰਦਰ ਸਿੰਘ ਕੋਲ, ਜਿਹੜੇ ਕਿ ਤੁਹਾਨੂੰ ਕੌਮੀ ਇਨਸਾਫ ਮੋਰਚੇ ਤੇ ਵੀ ਜਿਹੜੀ 31 ਮੈਂਬਰੀ ਕਮੇਟੀ ਹੈਗੀ ਉਹਦੇ ਨੇ ਸੇਵਾ ਕਰਦੇ ਹੈਗੇ ਨੇ। ਸੋ ਇਹਨਾਂ ਦੀ ਜਿਹੜੀ ਆਪਾਂ ਗ੍ਰੈਜੂਏਸ਼ਨ ਦੀ ਗੱਲ ਕਰੀਏ ਤਾਂ ਐਮਏ ਹੈਗੇ ਨੇ। ਸਮਾਜਿਕ ਸੁਰੱਖਿਆ ਵਿਭਾਗ ਦੇ ਵਿੱਚ ਇਹਨਾਂ ਨੇ ਨੌਕਰੀ ਕੀਤੀ ਹੈ। ਉੱਥੋਂ ਨੌਕਰੀ ਛੱਡ ਕੇ ਪੰਜਾਬ ਦੇ ਸਮਾਜ ਦੀ ਸੇਵਾ ਕਰਨ ਦੇ ਵਾਸਤੇ ਸੋ ਲੱਗੇ ਹੋਏ ਨੇ ਬੜੇ ਲੰਬੇ ਸਮੇਂ ਤੋਂ, ਜਿਨ੍ਹਾਂ ਨੇ ਲੋਕ ਅਧਿਕਾਰ ਲਹਿਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਵੀ ਕੀਤਾ ਹੈਗਾ। ਸੋ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਸਰਦਾਰ ਬਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਲਵਿੰਦਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਸਾਰੇ ਸੁਣਨ ਵਾਲੇ ਵੀਰਾਂ ਭੈਣਾਂ ਦਾ।
ਸਰਦਾਰ ਬਲਵਿੰਦਰ ਸਿੰਘ ਜੀ, ਗੱਲ ਇੱਥੋਂ ਸ਼ੁਰੂ ਕਰਦੇ ਹਾਂ। ਸਿੱਖ ਕੌਮ ਦੇ ਸਿਧਾਂਤ ਹੈਗੇ ਨੇ, ਜਥੇਦਾਰ ਦੀ ਹੈਸੀਅਤ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਥੇਦਾਰ ਦੀ ਹੈਸੀਅਤ ਜਿਹੜੀ ਹੈ ਉਹ ਛੇਵੀਂ ਪਾਤਸ਼ਾਹੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਤੋਂ ਬਾਅਦ
ਜੀ, ਜੀ
ਇਹ ਜਿਹੜਾ ਇੱਕ ਧਰੋਹਰ ਹੈ ਸਿੱਖ ਕੌਮ ਦੇ ਵਿੱਚ ਇਹ ਬਣਦਾ ਹੈ।
ਜੀ ਜੀ।
ਔਰ ਇਸ ਧਰੋਹਰ ਦੇ ਉੱਤੇ ਜਿਸ ਵੇਲੇ ਦਸ਼ਮੇਸ਼ ਪਿਤਾ ਦੇ ਜਾਣ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਹੋਰਾਂ ਨੇ ਇੱਕ ਖਾਲਸਾ ਰਾਜ ਜਿਹੜਾ ਹੈਗਾ ਉਹ ਕਾਇਮ ਕੀਤਾ ਜਿਹੜਾ ਕਿ ਲਗਭਗ 1708 ਤੋਂ ਲੈ ਕੇ 1716 ਈਸਵੀ ਤੱਕ ਰਿਹਾ
ਜੀ, ਜੀ ਜੀ।
ਉਸ ਤੋਂ ਬਾਅਦ ਜਿੰਨੇ ਵੀ ਜਥੇਦਾਰ ਸਾਹਿਬਾਨਾਂ ਨੇ ਇੱਥੇ ਸੇਵਾ ਨਿਭਾਈ, ਜਥੇਦਾਰ ਅਕਾਲੀ ਫੂਲਾ ਸਿੰਘ ਹੋਰਾਂ ਤੱਕ
ਜੀ,
ਉਹਨਾਂ ਦੇ ਨਾਲ ਜੁੜੀਆਂ ਹੋਈਆਂ ਬੇਹੱਦ ਇਤਿਹਾਸਕ ਘਟਨਾਵਾਂ ਜਿਹੜੀਆਂ ਪ੍ਰਚਲਿਤ ਨੇ ਸਿੱਖਾਂ ਦੇ ਵਿੱਚ, ਜਦੋਂ ਅਸੀਂ ਉਹ ਸਮੁੱਚਾ ਇਤਿਹਾਸ ਪੜ੍ਹਦੇ ਹਾਂ ਤਾਂ ਇਹ ਸਿੱਖਾਂ ਦੀ ਇੱਕ ਸਿਰਮੌਰ ਸੰਸਥਾ ਹੋ ਨਿਬੜਦਾ ਹੈ। ਇੱਕ ਤਰ੍ਹਾਂ ਆਪਾਂ ਇਹ ਕਹਿ ਲਈਏ ਕਿ ਇਹ ਸਿੱਖਾਂ ਦਾ ਮਾਰਗਦਰਸ਼ਨ ਕਰਨ ਲਈ, ਜਦੋਂ ਸਿੱਖ ਕੌਮ ਓਝੜ ਰਾਹਾਂ ਦੇ ਉੱਤੇ ਹੋਵੇ, ਉਸ ਵੇਲੇ ਸਿੱਖ ਕੌਮ ਨੂੰ ਆਦੇਸ਼ ਤੇ ਸੰਦੇਸ਼ ਦੇਣ ਲਈ ਇੱਕ ਬਹੁਤ ਵੱਡੀ ਸੰਸਥਾ ਹੈ ਪਰੰਤੂ ਜੇ ਸੰਸਥਾ ਦੀ ਮਹਾਨਤਾ ਦੀ ਗੱਲ ਕਰੀਏ ਤੇ ਸੰਸਥਾ ਦੀ ਮਹਾਨਤਾ ਪਿਛਲੇ ਤਕਰੀਬਨ 5-7 ਦਹਾਕਿਆਂ ਤੋਂ ਔਰ ਥੋੜਾ ਬਹੁਤ ਅੰਗਰੇਜ਼ੀ ਰਾਜ ਸਮੇਂ ਜਿਹੜੀ ਹੈਗੀ ਹੈ ਉਹ ਇਹਨੂੰ ਠੇਸ ਲੱਗੀ ਹੈ ਤੇ ਅੱਜ ਤਾਂ ਇੰਨੀ ਕੁ ਠੇਸ ਲੱਗ ਚੁੱਕੀ ਹੈ ਕਿ ਮਤਲਬ ਇਹ ਕਹਿ ਲਓ ਕਿ ਬੇਹੱਦ ਅਫਸੋਸਨਾਕ ਸਥਿਤੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਜਿਹੜਾ ਕਾਰ ਵਿਹਾਰ ਹੈ ਉਹਦੇ ਤੋਂ ਜਿਵੇਂ ਸੰਗਤਾਂ ਦਾ ਭਰੋਸਾ ਉੱਠ ਗਿਆ ਹੁੰਦਾ ਹੈ, ਸੋ ਇਹੋ ਜਿਹਾ ਮਾਹੌਲ ਜਿਹੜਾ ਹੈਗਾ ਉਹ ਪੈਦਾ ਕਰ ਦਿੱਤਾ ਗਿਆ।
ਹੂੰ ਹੂੰ ਹਾਂਜੀ, ਜੀ। ਜੀ, ਹੂੰ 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 ਜੀ ਹੂੰ ਹੂੰ ਹੂੰ
ਤੇ ਇਹਦੇ ਪਿੱਛੇ ਬੜੇ ਕਾਰਨ ਨੇ, ਠੀਕ ਹੈ ਨਾ।
ਹੂੰ
ਉਹਨਾਂ ਸਾਰੇ ਕਾਰਨਾਂ ਨੂੰ ਜਦੋਂ ਅਸੀਂ ਵਿਸਥਾਰ ਨਾਲ ਦੇਖਾਂਗੇ ਔਰ ਉਹਨਾਂ ਕਾਰਨਾਂ ਨੂੰ ਜੇ ਅਸੀਂ ਸੁਧਾਰਨ ਦਾ ਯਤਨ ਕਰਾਂਗੇ, ਉਸ ਯਤਨ ਤੋਂ ਬਗੈਰ ਇਸ ਸੰਸਥਾ ਦੀ ਜਿਹੜੀ ਸਨਮਾਨ ਦੀ ਬਹਾਲੀ ਹੈ ਉਹ ਹੋਣੀ ਬਹੁਤ ਔਖੀ ਹੈ, ਕਿਉਂਕਿ ਜਿਹੜਾ ਨੁਕਸ ਹੈ ਜਾਂ ਜੋ ਕਮਜ਼ੋਰੀਆਂ ਨੇ ਉਹਨਾਂ ਨੂੰ ਦੂਰ ਕਰਨਾ ਪਏਗਾ।
ਹੂੰ ਹੂੰ ਜੀ, ਹੂੰ ਹੂੰ ਜੀ, ਸੋ ਬਲਿੰਦਰ ਸਿੰਘ ਜੀ, ਸਵਾਲ ਇਹ ਹੈਗਾ, ਬਹੁਤ ਗੰਭੀਰ ਸਵਾਲ ਹੈ ਜਿਵੇਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਤੇ ਲਗਾ ਦਿੱਤਾ ਗਿਆ।
ਹਾਂਜੀ, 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 ਹਾਂਜੀ।
ਸੋ ਉਹਨਾਂ ਨੇ ਸੇਵਾ ਕੀਤੀ ਤੇ ਉਹਨਾਂ ਦੀ ਸੇਵਾਵਾਂ ਸਦਾ ਵਾਸਤੇ ਰੱਦ ਕਰ ਦਿੱਤੀਆਂ ਗਈਆਂ ਨੇ।
ਹਾਂਜੀ, ਹਾਂਜੀ।
ਲੇਕਿਨ ਉਹਦਾ ਵਿਰੋਧ ਕਈ ਲੋਕ ਕਰ ਰਹੇ ਹੈਗੇ ਵੀ ਇਹ ਕੰਮ ਬਹੁਤ ਗਲਤ ਕੀਤਾ ਹੈ, ਤੁਹਾਨੂੰ ਕਿਵੇਂ ਲੱਗਦਾ ਹੈ?
ਦੇਖੋ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਜਿਹੜੇ ਬੰਦੇ ਉਹਨਾਂ ਦੇ ਵਿਰੋਧ 'ਚ ਨੇ
ਜੀ,
ਉਹ ਵੀ ਕੋਈ ਨਾ ਕੋਈ ਲੌਜਿਕ ਜਿਹੜਾ ਹੈਗਾ ਉਹ ਦੇ ਰਹੇ ਆ ਉਹਨਾਂ ਦੇ ਵਿਰੋਧ ਦਾ
ਹੂੰ ਜੀ।
ਦੇਖੋ, ਜੇ ਤਾਂ ਉਹ ਨਿਰਪੱਖ ਹੋ ਕੇ ਉਹਨਾਂ ਦਾ ਵਿਰੋਧ ਕਰਦੇ ਆ ਤਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਗੱਲਾਂ ਦੇ ਵਿੱਚ ਥੋੜਾ ਬਹੁਤ ਦਮ ਹੈਗਾ ਪਰ ਜੇ ਉਹ ਇੱਕ ਖਾਸ ਧਿਰ ਦੇ ਨਾਲ ਖੜ ਕੇ ਵਿਰੋਧ ਕਰਦੇ ਆ ਤਾਂ ਫੇਰ ਉਹ ਜਿਹੜਾ ਵਿਰੋਧ ਕਰ ਰਹੇ ਆ ਉਹਦੀ ਧਾਰ ਜਿਹੜੀ ਹੈਗੀ ਉਹ ਆਪਣੇ ਆਪ ਹੀ ਖੁੰਢੀ ਹੋ ਜਾਂਦੀ ਹੈ।
ਹੂੰ ਜੀ, ਹੂੰ ਹੂੰ
ਜਿੱਥੋਂ ਤੱਕ ਆਪਾਂ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਤਾਂ ਜਿਸ ਵੇਲੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ, ਤਾਂ ਏਡੀ ਵੱਡੀ ਸੰਸਥਾ ਦੇ ਜਥੇਦਾਰ ਨੂੰ ਜਦੋਂ ਅਸੀਂ ਕੋਈ ਜ਼ਿੰਮੇਵਾਰੀ ਦੇਣੀ ਹੈ, ਮੰਨ ਲਓ ਵੀ ਉਹ ਜਥੇਦਾਰੀ ਜਿਹੜੀ ਹੈਗੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਣ ਦਾ ਵਿਧਾਨ ਮੌਜੂਦ ਹੈ ਇਸ ਟਾਈਮ, ਠੀਕ ਹੈ, ਹਾਲਾਂਕਿ ਉਹਨੂੰ ਸਮੇਂ ਦੀ ਨਜ਼ਾਕਤ ਅਨੁਸਾਰ ਬਦਲਿਆ ਜਾਣਾ ਚਾਹੀਦਾ ਹੈ ਜਿਸ ਵੇਲੇ ਉਹਨਾਂ ਨੇ ਉਹ ਜ਼ਿੰਮੇਵਾਰੀ ਦਿੱਤੀ, ਉਸ ਵੇਲੇ ਇਹ ਸਾਰੀਆਂ ਚੀਜ਼ਾਂ ਕਿਉਂ ਨਹੀਂ ਦੇਖੀਆਂ ਗਈਆਂ ਸੋ ਪਹਿਲਾਂ ਤਾਂ ਉਹ ਲੋਕ ਦੋਸ਼ੀ ਨੇ ਜਿਨ੍ਹਾਂ ਲੋਕਾਂ ਨੇ, ਜਿਹੜੇ ਅੱਜ ਕਹਿ ਰਹੇ ਨੇ ਵੀ ਉਹਨਾਂ 'ਚ ਇਹ ਕਮਜ਼ੋਰੀਆਂ ਨੇ, ਠੀਕ ਹੈ, ਉਹਨਾਂ ਨੂੰ ਸਜ਼ਾ ਕੌਣ ਦੇਊਗਾ?
ਜੀ, ਹਾਂਜੀ, ਜੀ। ਜੀ?
ਵੱਡਾ ਸਵਾਲ ਜਿਹੜਾ ਹੈਗਾ ਉਹ ਇਹ ਖੜਾ ਹੈ ਵੀ SGPC ਦੀ ਜਿਹੜੀ ਸੰਸਥਾ ਹੈਗੀ ਹੈ, ਜਿਹੜੇ ਉਹਦੇ SGPC ਦੇ ਮੈਂਬਰ ਨੇ ਜਾਂ ਜਿਹੜੀ ਅੰਤਰਿੰਗ ਕਮੇਟੀ ਦੇ ਮੈਂਬਰ ਨੇ, ਠੀਕ ਹੈ, ਉਹਨਾਂ ਮੂਹਰੇ ਇੱਕ ਵੱਡਾ ਸਵਾਲ ਖੜਾ ਹੈ ਕਿ ਜਿਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਹ ਸੇਵਾਵਾਂ ਦਿੱਤੀਆਂ ਗਈਆਂ, ਤੁਸੀਂ ਬਗੈਰ ਦੇਖੇ ਤੋਂ ਹੀ ਦੇਤੀਆਂ, ਕਿਉਂਕਿ ਜਿਨ੍ਹਾਂ ਗੱਲਾਂ ਦਾ ਆਰੋਪ ਉਹ ਉਹਨਾਂ ਤੇ ਲਾ ਰਹੇ ਆ, ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹ ਗਲਤੀਆਂ ਤਾਂ ਉਹਨਾਂ ਨੇ ਜਥੇਦਾਰ ਬਣਨ ਤੋਂ ਪਹਿਲਾਂ ਕੀਤੀਆਂ ਨੇ ਠੀਕ ਹੈ, ਜਿਹੜੀਆਂ ਦਾ ਦੂਸ਼ਣਬਾਜ਼ੀ ਉਹ ਬਾਅਦ ਵਿੱਚ ਲਾ ਰਹੇ ਹੈ ਕਿ ਇਹ ਭਾਜਪਾ ਨਾਲ ਰਲ ਗਏ, ਇਹਨਾਂ ਨੇ ਕਿਹਾ ਕਿ ਦਿੱਲੀ ਵਾਲੇ ਸਾਡੇ ਆਹ ਨੇ ਉਹ ਨੇ, ਹਨਾ, ਤਾਂ ਉਹ ਦਿੱਲੀ ਵਾਲੇ ਤਾਂ ਤੁਹਾਡੇ ਵੀ ਰਹੇ ਨੇ, ਤੁਹਾਡੇ ਆਕਾ ਦੇ ਰਹੇ ਨੇ।
ਜੀ ਸਰ, ਜੀ,
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀਗੇ ਜਾਂ ਹੈਗੇ ਆ, ਉਹ ਪਹਿਲਾਂ ਉਹਨਾਂ ਦੀ ਕਿੰਨੇ ਸਾਲਾਂ ਤੋਂ ਭਾਜਪਾ ਦੇ ਨਾਲ ਤੇ RSS ਦੇ ਨਾਲ ਜਿਹੜੀ ਹੈਗੀ ਆ ਗੰਢ ਤੋਪ ਹੈ। ਬਿਲਕੁਲ ਉਹਨਾਂ ਨੇ ਸਾਂਝੀਆਂ ਸਰਕਾਰਾਂ ਚਲਾਈਆਂ ਨੇ, ਸਾਂਝੇ ਕੰਮ ਕੀਤੇ ਨੇ। ਪਹਿਲੇ ਜਥੇਦਾਰ ਵੀ ਉਹਨਾਂ ਤੇ ਕਿੱਡੇ ਵੱਡੇ ਵੱਡੇ ਦੋਸ਼ ਲਾ ਰਹੇ ਹੈ ਕਿ RSS ਦੀ ਜਿਹੜੀ ਦਖਲਅੰਦਾਜ਼ੀ ਹੈ ਉਹ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਉਹਨਾਂ ਦੁਆਰਾ ਹੀ ਜਿਹੜੀ ਹੈਗੀ ਆ ਉਹ ਕਰਵਾਈ ਗਈ ਹੈ।
ਜੀ
ਸੋ ਇਹ ਦੇਖੀਏ ਕਿ ਅਖਲਾਕ ਦੇ ਪੱਖੋਂ ਉਹਨਾਂ ਦੇ ਉੱਤੇ ਅੱਜ ਇਹ ਦੂਸ਼ਣ ਲਾਉਣੇ ਇੱਕ ਗੈਰ ਅਖਲਾਕੀ ਕੰਮ ਹੈ ਉਹਨਾਂ ਦਾ ਤੇ ਦੂਜੀ ਗੱਲ ਇਹ ਹੈ ਕਿ ਮਤਲਬ ਜਥੇਦਾਰ ਸਾਹਿਬ ਜਿਹੜੇ ਹੈਗੇ ਨੇ ਉਹ ਅੱਜ ਬਹੁਤ ਵੱਡੀ ਦੂਸ਼ਣਬਾਜ਼ੀ ਤੇ ਬਹੁਤ ਵੱਡੀਆਂ ਤੋਹਮਤਾਂ ਬਾਦਲ ਦਲ ਦੇ ਉੱਤੇ ਲਾ ਰਹੇ ਨੇ, ਪਰੰਤੂ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਪਹਿਲਾਂ ਵੀ ਪਤਾ ਸੀ, ਉਹਨਾਂ ਨੂੰ ਪਹਿਲਾਂ ਕਹਿਣੀਆਂ ਚਾਹੀਦੀਆਂ ਸੀ।
ਜੀ।
ਸੋ ਇਹ ਗੱਲ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਕਮਜ਼ੋਰ ਕਰਦੀ ਹੈ। ਸੋ ਜਿਵੇਂ ਅੱਜ ਕੁਝ ਲੋਕਾਂ ਦਾ ਮਤ ਇਹ ਹੈ ਹਨਾ, ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ, ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਹਨਾ ਤਾਂ ਕਿਤੇ ਨਾ ਕਿਤੇ ਜਿਸ ਵੇਲੇ ਤੋੜ ਵਿਛੋੜਾ ਹੋ ਜਾਂਦਾ ਹੈ ਕੇਂਦਰ ਦੇ ਨਾਲ, ਖਾਸ ਤੌਰ ਤੇ ਅਮਿਤ ਸ਼ਾਹ ਤੇ ਮਤਲਬ ਕਹਿ ਲਓ ਵੀ ਮੋਦੀ ਦੀਆਂ ਨਜ਼ਰਾਂ ਇਹਨਾਂ ਦੇ ਨਾਲ ਇਹਨਾਂ ਤੋਂ ਪਾਸੇ ਹੋ ਜਾਂਦੀਆਂ ਤਾਂ ਉਸ ਵੇਲੇ ਇਹ ਜ਼ਿਆਦਾ ਜਿਹੜੇ ਹੈਗੇ ਆ ਉਹ ਹੈਵੀ ਹੁੰਦੇ ਆ ਅਕਾਲੀ ਦਲ ਦੇ ਉੱਤੇ, ਤਾਂ ਇਹ ਜੋ ਵੀ ਘਟਨਾਕ੍ਰਮ ਵਾਪਰਿਆ ਆ, ਤਾਂ ਕਿਤੇ ਨਾ ਕਿਤੇ ਕੁਝ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਹੈ ਵੀ ਇਹ ਉਹਨਾਂ ਦੀ ਸ਼ਹਿ ਤੇ ਵਾਪਰ ਰਿਹਾ ਹੈ।
ਜੀ, ਜੀ, ਜੀ ਜੀ,
ਪਰੰਤੂ ਦੇਖੋ, ਮੈਂ ਸਮਝਦਾ ਕਿ ਇਹਦਾ ਫੈਸਲਾ ਤਾਂ ਸੰਗਤਾਂ ਨੇ ਕੀਤਾ ਹੈ।
ਜੀ।
ਪੰਜਾਬ ਦੀ ਸਿੱਖ ਸੰਗਤ ਨੇ, ਪੰਜਾਬ ਦੇ ਪੰਥਕ ਹਲਕਿਆਂ ਨੇ ਇਹ ਫੈਸਲਾ ਕਰ ਲਿਆ ਕਿ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸਨਮਾਨ ਹੈ ਉਹਨੂੰ ਬਾਦਲ ਪਰਿਵਾਰ ਨੇ ਠੇਸ ਪਹੁੰਚਾਈ ਹੈ।
ਜੀ।
ਇਸੇ ਤਰ੍ਹਾਂ 15 ਜੂਨ 2015 ਨੂੰ ਜਿਹੜਾ ਬਹਿਬਲ ਕਾਂਡ ਹੁੰਦਾ ਹੈ ਇਹ ਅਕਤੂਬਰ ਦੇ ਵਿੱਚ ਹੁੰਦਾ ਹੈ ਤੇ ਬਾਕੀ ਜੂਨ 2015 ਦੇ ਵਿੱਚ ਗੁਰੂ ਸਾਹਿਬ ਜੀ ਦੇ ਸਰੂਪ ਬੁਰਜ ਜਵਾਹਰ ਸਿੰਘ ਵਾਲਾ ਵਿੱਚੋਂ ਚੋਰੀ ਉਸ ਤੋਂ ਬਾਅਦ ਅਕਤੂਬਰ ਮਹੀਨੇ ਦੇ ਵਿੱਚ ਜਾ ਕੇ ਗੁਰੂ ਪਾਤਸ਼ਾਹ ਦੇ ਅੰਗ ਗਲੀਆਂ ਨਾਲੀਆਂ ਤੇ ਰੂੜੀਆਂ ਦੇ ਵਿੱਚ ਸੁੱਟੇ ਜਾਂਦੇ ਆ।
ਜੀ, ਹੋ ਗਿਆ। ਜੀ।
ਉਸ ਸਾਰੇ ਘਟਨਾਕ੍ਰਮ ਦੇ ਵਿੱਚ ਕਿਸ ਤਰ੍ਹਾਂ ਜਾਣੀ ਸੁਖਬੀਰ ਸਿੰਘ ਬਾਦਲ ਦੇ ਗ੍ਰਹਿ ਮੰਤਰੀ ਹੁੰਦਿਆਂ ਔਰ ਸਰਦਾਰ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਉਹਨਾਂ ਲੋਕਾਂ ਨੂੰ ਬਚਾਇਆ ਜਾਂਦਾ ਹੈ ਜਾਂ ਉੱਥੇ ਬੈਠੀ ਸਿੱਖ ਸੰਗਤ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਤਾਂ ਉਹ ਸਾਰੀਆਂ ਜਿਹੜੀਆਂ ਗੱਲਾਂ ਸੀਗੀਆਂ ਉਸ ਵੇਲੇ ਵੀ ਉਹ ਸਭ ਕੁਝ ਗਿਆਨੀ ਹਰਪ੍ਰੀਤ ਸਿੰਘ ਹੁਰੀ ਤੇ ਦੂਸਰੇ ਜਥੇਦਾਰ ਦੇਖ ਰਹੇ ਸੀ।
ਜੀ ਜੀ, ਜੀ, ਹੂੰ ਹੂੰ
ਠੀਕ ਹੈ ਨਾ ਜੀ? ਤਾਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਅਧੀਨਗੀ ਆ ਉਹ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕਰਨੀ ਚਾਹੀਦੀ।
ਸੋ ਸਰਦਾਰ ਬਲਵਿੰਦਰ ਸਿੰਘ ਜੀ, ਸਵਾਲ ਇਹ ਹੈ ਕਿ ਵੀ ਅਕਾਲ ਤਖਤ ਸਾਹਿਬ ਤੋਂ ਜਿਹੜਾ 2 ਦਸੰਬਰ ਨੂੰ ਫੈਸਲਾ ਹੋਇਆ ਸੀਗਾ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਨੇ ਫੈਸਲਾ ਉੱਥੇ ਸੁਣਾਇਆ ਸੀਗਾ ਸ਼ਬੀਲ ਤੇ ਖੜ ਕੇ।
ਹਾਂਜੀ।
ਸੋ ਜਿਹੜੇ ਗੁਨਾਹ ਕੀਤੇ ਸੀਗੇ ਸੁਖਬੀਰ ਬਾਦਲ ਨੇ, ਉਹ ਪਹਿਲਾਂ ਮੰਨ ਨਹੀਂ ਰਹੇ ਸੀਗੇ ਇਹਨਾਂ ਦੇ ਲੀਡਰ, ਲੇਕਿਨ ਬਾਅਦ ਵਿੱਚ ਮੰਨ ਵੀ ਗਏ, ਕਹਿੰਦੇ ਹਾਂ ਬਈ ਅਸੀਂ ਕੀਤੇ ਨੇ।
ਹਾਂਜੀ,
ਸੁਖਬੀਰ ਬਾਦਲ ਵੀ ਕਹਿੰਦਾ ਅਸੀਂ ਕੀਤੇ ਨੇ। ਸੋ ਫੈਸਲਾ ਸੁਣਾਇਆ ਗਿਆ। ਸੋ ਉਹ ਜਿਹੜਾ ਫੈਸਲਾ ਸੁਣਾਇਆ ਗਿਆ ਸੀ ਸੁਖਬੀਰ ਬਾਦਲ ਦੇ ਵਿਰੁੱਧ 'ਚ, ਲੱਗਿਆ ਉਹਨਾਂ ਨੂੰ ਵਿਰੋਧ ਸਾਡੇ ਵਿਰੁੱਧ 'ਚ ਆ ਰਿਹਾ ਹੈ, ਲੇਕਿਨ ਕਿਤੇ ਉਹਦਾ ਸਿੱਟਾ ਤਾਂ ਨਹੀਂ ਗਿਆਨੀ ਹਰਪ੍ਰੀਤ ਸਿੰਘ ਭੁਗਤ ਰਿਹਾ?
ਨਹੀਂ, ਦੇਖੋ, ਸਿੱਟਾ ਭੁਗਤਣ ਦੀ ਗੱਲ ਨਹੀਂ। ਇੱਕ ਤਾਂ ਗੱਲ ਆਪਾਂ ਇਹ ਕਰੀਏ ਕਿ ਉਹ ਪਹਿਲਾਂ ਗੁਨਾਹ ਮੰਨ ਨਹੀਂ ਸੀ ਰਹੇ, ਉਸ ਤੋਂ ਬਾਅਦ ਉੱਥੇ ਮੰਨੇ ਤੇ ਉਸ ਤੋਂ ਬਾਅਦ ਬਾਹਰ ਆ ਕੇ ਫੇਰ ਮੁੱਕਰ ਗਏ ਵੀ ਅਸੀਂ ਸਿੱਖ ਕੌਮ ਦੀ ਏਕਤਾ ਲਈ ਮੰਨੇ ਸੀ।
ਜੀ ਜੀ, ਹੂੰ ਜੀ ਜੀ,
ਇਹੀ ਗੱਲ ਕਹਿ ਰਿਹਾ ਨਾ ਸੁਖਬੀਰ ਸਿੰਘ ਬਾਦਲ।
ਹੂੰ ਹੂੰ
ਸੋ ਇਹ ਕਹਿ ਲਓ ਵੀ ਉਹੀ ਗੱਲ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਤੇ ਹੈ ਨਹੀਂ।
ਜੀ।
ਝੂਠ ਦਾ ਵਪਾਰ ਜਿਹੜਾ ਹੈਗਾ ਉਹ ਸਿਆਸਤ 'ਚ ਕੀਤਾ ਜਾਂਦਾ ਹੈ।
ਹੂੰ
ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਹੈ ਉੱਥੇ ਝੂਠ ਦਾ ਵਪਾਰ ਨਹੀਂ ਚੱਲਦਾ, ਉੱਥੇ ਸੱਚੇ ਬੰਦਿਆਂ ਦੀ ਲੋੜ ਹੈ।
ਜੀ, ਹੂੰ ਬਿਲਕੁਲ ਜੀ।
ਸੋ ਇਸ ਕਨਸੈਪਟ ਨੂੰ ਬਦਲਣ ਲਈ ਸਾਨੂੰ ਮਤਲਬ ਮੁੱਖ ਗੱਲ ਦੇ ਉੱਤੇ ਜਿਹੜਾ ਸਵਾਲ ਤੁਸੀਂ ਨਹੀਂ ਕਰ ਰਹੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੇਸਿਕਲੀ ਸਵਾਲ ਇਹ ਹੈ ਕਿ ਇਹਦੇ 'ਚ ਸੁਧਾਰ ਕਿਸ ਤਰ੍ਹਾਂ ਆਵੇ, ਠੀਕ ਹੈ ਨਾ?
ਜੀ।
ਹੁਣ ਤੱਕ ਅਸੀਂ ਰਸਾਤਲ ਵੱਲ ਤਾਂ ਜਾ ਹੀ ਰਹੇ ਹਾਂ।
ਹੂੰ
ਸੋ ਇਹਦੇ 'ਚ ਸੁਧਾਰ ਲਿਆਉਣ ਵਾਸਤੇ ਸਾਨੂੰ ਪਿਛਲੇ ਇਤਿਹਾਸ ਦੀ ਤੇ ਗੁਰਬਾਣੀ ਦੀ ਜਿਹੜੀ ਹੈਗੀ ਆ ਉੱਥੋਂ ਸੇਧ ਲੈਣੀ ਪਏਗੀ, ਉਹਨੂੰ ਪੜ੍ਹਨਾ ਪਏਗਾ, ਉਹਨੂੰ ਸਮਝਣਾ ਪਏਗਾ।
ਜੀ ਹੂੰ ਹੂੰ
ਪਹਿਲੀ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦਾ ਜਿਹੜਾ ਸੰਕਲਪ ਹੈ, ਠੀਕ ਹੈ, ਉਹਦੀ ਗਲਤ ਤਰੀਕੇ ਦੇ ਨਾਲ ਵਿਆਖਿਆ ਪਿਛਲੇ ਮਤਲਬ 50-60 ਸਾਲਾਂ 'ਚ ਜਾਂ 100 ਸਾਲ 'ਚ ਹੋਈ ਹੈ।
ਹੂੰ ਜੀ।
ਉਹਦੀ ਵਿਆਖਿਆ ਸਹੀ ਢੰਗ ਨਾਲ ਕਰਨ ਦੀ ਲੋੜ ਹੈ। ਦੇਖੋ, ਉਹਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਸੀ, ਉਹਦਾ ਮਤਲਬ ਕਦਾਚਿਤ ਇਹ ਨਹੀਂ ਸੀਗਾ ਕਿ ਬੀਬੀ ਜਗੀਰ ਕੌਰ ਜਿਹੜੀ ਹੈਗੀ ਆ, ਉਹੀ SGPC ਦੀ ਪ੍ਰਧਾਨ ਹੋਊਗੀ ਤੇ ਉਹੀ ਮਿਨਿਸਟਰ ਹੋਊਗੀ।
ਜੀ,
ਠੀਕ ਹੈ, ਸੁੱਚਾ ਸਿੰਘ ਲੰਗਾਹ ਹੀ ਮੈਂਬਰ ਹੋਊਗਾ, ਉਹੀ ਮੰਤਰੀ ਹੋਊਗਾ। ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹਦਾ ਪ੍ਰਧਾਨ ਹੋਊਗਾ SGPC ਦਾ ਅੰਤਰਿਮ ਪ੍ਰਧਾਨ ਤੇ ਉਹੀ ਪ੍ਰਧਾਨ ਅਕਾਲੀ ਦਲ ਦਾ ਹੋਊਗਾ।
ਜੀ,
ਮੀਰੀ ਪੀਰੀ ਦਾ ਮਤਲਬ ਇਹ ਨਹੀਂ ਸੀ। ਮੀਰੀ ਪੀਰੀ ਤਾਂ ਪਹਿਲਾਂ ਵੀ ਇਕੱਠੀ ਸੀ।
ਜੀ ਜੀ।
ਜਿਸ ਵੇਲੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਆਸਾ ਦੀ ਵਾਰ ਪੜ੍ਹਦੇ ਹਾਂ ਤਾਂ ਉਹਦੇ ਚ ਗੁਰੂ ਸਾਹਿਬ ਕਹਿੰਦੇ ਆ, ਕਾਜੀ ਹੋਏ ਕੇ ਬਹਿ ਨਿਆਏ, ਫੇਰੇ ਤਸਬੀਹ ਕਹੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ।
ਜੀ, ਜੀ,
ਠੀਕ ਹੈ, ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ ਨੇ, ਛੇਵੀਂ ਪਾਤਸ਼ਾਹੀ ਨੇ ਮੀਰੀ ਪੀਰੀ ਦਾ ਸਿਧਾਂਤ ਲੈ ਕੇ ਆਂਦਾ। ਠੀਕ ਹੈ, ਹੁਣ ਮੀਰੀ ਪੀਰੀ ਤਾਂ ਗੁਰੂ ਨਾਨਕ ਪਾਤਸ਼ਾਹ ਵੇਲੇ ਵੀ ਇਕੱਠੀ ਸੀ। ਠੀਕ ਹੈ, ਇਸੇ ਕਰਕੇ ਕਾਜੀ ਜਿਹੜਾ ਸੀਗਾ ਉਸ ਵੇਲੇ ਦੇ ਕਾਜੀ ਦੇ ਵਿੱਚ ਤੇ ਅੱਜ ਦੇ ਗਿਆਨੀ ਗੁਰਬਚਨ ਸਿੰਘ ਚ ਜਾਂ ਮਤਲਬ SGPC ਦੇ ਪ੍ਰਧਾਨ ਧਾਮੀ ਸਾਹਿਬ ਚ ਫਰਕ ਕੀ ਹੈ, ਮੈਨੂੰ ਇਹ ਦੱਸ ਦਿਓ।
ਜੀ
ਉਸ ਵੇਲੇ ਦਾ ਕਾਜੀ ਰਾਜੇ ਨਾਲ ਚੱਲਦਾ ਸੀ, ਤਾਂਹੀਏ ਗੁਰੂ ਸਾਹਿਬ ਕਹਿੰਦੇ ਆ ਨਾ, ਵੱਢੀ ਲੈ ਕੇ ਹੱਕ ਗਵਾਏ।
ਬਿਲਕੁਲ।
ਠੀਕ ਹੈ, ਇੱਕ ਪਾਸੇ ਹੱਥ 'ਚ ਮਾਲਾ ਹੈ, ਦੂਜੇ ਪਾਸੇ ਅਨਿਆਂ ਕਰ ਰਿਹਾ ਹੈ। ਉਸੇ ਕਾਜੀ ਨੇ ਸੂਬਾ ਸਰਹੰਦ ਦੇ ਮਤਲਬ ਇਸ਼ਾਰੇ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀਗਾ ਨੀਹਾਂ 'ਚ ਚਿਣਵਾ ਕੇ ਸ਼ਹੀਦ ਕੀਤਾ।
ਬਿਲਕੁਲ।
ਮੀਰੀ ਪੀਰੀ ਛੇਵੀਂ ਪਾਤਸ਼ਾਹੀ ਤੋਂ ਪਹਿਲਾਂ ਵੀ ਇਕੱਠੀ ਸੀ, ਉਹਦੀ ਗਲਤ ਇੰਟਰਪ੍ਰੀਟੇਸ਼ਨ ਕੀਤੀ ਜਾ ਰਹੀ ਹੈ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਜਿਸ ਵੇਲੇ ਮਤਲਬ ਇੱਥੇ ਮੁਗਲਾਂ ਦਾ ਰਾਜ ਨਹੀਂ ਸੀ,
ਬਿਲਕੁਲ,
ਇੱਥੇ ਹਿੰਦੂ ਰਾਜਿਆਂ ਦਾ ਰਾਜ ਸੀ ਉਸ ਵੇਲੇ ਪੰਡਤ ਤੇ ਰਾਜਾ ਇਕੱਠੇ ਸੀ।
ਜੀ,
ਠੀਕ ਹੈ, ਪੰਡਤ ਨੇ ਇਸੇ ਕਰਕੇ ਤਾਂ ਸੰਸਕ੍ਰਿਤ ਕਿਸੇ ਨੂੰ ਪੜ੍ਹਨ ਨਹੀਂ ਦਿੱਤੀ। ਠੀਕ ਹੈ, ਉਹੀ ਉਹਦੀ ਵਿਆਖਿਆ ਕਰਦਾ ਸੀ ਤੇ ਵਿਆਖਿਆ ਉਹਦੀ ਰਾਜੇ ਦੇ ਹੁਕਮ ਦੇ ਮੁਤਾਬਕ ਕਰਦਾ ਸੀ। ਅਸਲ 'ਚ ਮੀਰੀ ਪੀਰੀ ਦੇ ਸੰਕਲਪ ਦਾ ਮਤਲਬ ਇਹ ਨਹੀਂ ਹੈ ਕਿ ਰਾਜਨੀਤੀ ਤੇ ਧਰਮ ਨੂੰ ਇਕੱਠੇ ਕਰਨਾ ਹੈ, ਇਹ ਮਤਲਬ ਨਹੀਂ ਹੈ।
ਬਿਲਕੁਲ।
ਮਤਲਬ ਇਹ ਹੈ ਕਿ ਜਿਹੜਾ ਧਰਮ ਹੈ, ਧਾਰਮਿਕ ਲੋਕ ਰਾਜਨੀਤੀ ਦੇ ਉੱਤੇ ਹੈਵੀ ਹੋਣੇ ਚਾਹੀਦੇ ਆ। ਠੀਕ ਹੈ, ਹੁਕਮ ਜਿਹੜਾ ਹੈਗਾ ਉਹ ਧਾਰਮਿਕ ਬਿਰਤੀ ਵਾਲੇ ਲੋਕਾਂ ਦਾ ਚੱਲਣਾ ਚਾਹੀਦਾ ਹੈ ਕਿਉਂਕਿ ਉਹ ਨਿਆਂ ਨਹੀਂ ਕਰ ਸਕਦੇ।
ਜੀ,
ਇਸੇ ਕਰਕੇ ਗੁਰੂ ਸਾਹਿਬ ਨੇ ਦੋ ਨਿਸ਼ਾਨ ਸਾਹਿਬ ਲਾਏ ਸੀਗੇ। ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਸੀ ਉਹ ਉੱਚਾ ਆ, ਮੀਰੀ ਦਾ ਨਿਸ਼ਾਨ ਸਾਹਿਬ ਨੀਵਾਂ ਹੈ। ਠੀਕ ਹੈ, ਇਹਨਾਂ ਨੇ ਮਤਲਬ ਇੱਕੋ ਹੀ ਘਰ ਤੋਂ, ਇੱਕੋ ਹੀ ਬੰਦੇ ਤੋਂ ਸਾਰਾ ਕੁਝ ਚਲਾਉਣ ਦੇ ਨਾਲ ਮੀਰੀ ਪੀਰੀ ਨੂੰ ਜੋੜ ਲਿਆ।
ਬਿਲਕੁਲ।
ਉਹਨਾਂ ਨੇ ਦੋ ਤਲਵਾਰਾਂ ਪਹਿਨੀਆਂ ਸੀ। ਠੀਕ ਹੈ ਜੀ, ਤੇ ਜੇ ਮੀਰੀ ਪੀਰੀ ਬਾਦਲਾਂ ਦੇ ਹਿਸਾਬ ਨਾਲ ਹੁੰਦੀ, ਫਿਰ ਇੱਕ ਹੀ ਮਿਆਨ 'ਚ ਦੋ ਤਲਵਾਰਾਂ ਪਾ ਲੈਂਦੇ। ਠੀਕ ਹੈ, ਇੱਕ ਪੀਰੀ ਦੀ ਤੇ ਇੱਕ ਮੀਰੀ ਦੀ ਪਾਉਣ ਦੀ ਕਿਉਂ ਲੋੜ ਸੀ? ਇਹਦਾ ਮਤਲਬ ਇਹ ਸੀ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਵੇਲੇ ਮਤਲਬ ਸਾਧੂ ਸੰਤ ਜੰਗਲਾਂ ਨੂੰ ਚਲੇ ਗਏ, ਠੀਕ ਹੈ, ਤਾਂ ਉਹਨਾਂ ਨੇ ਉਹਨਾਂ ਦੀ ਆਲੋਚਨਾ ਕੀਤੀ ਰੱਜ ਕੇ।
ਜੀ। ਜੀ
ਤੁਸੀਂ ਆਸਾ ਦੀ ਵਾਰ ਚ ਪੜੋ, ਕਿੰਨੀਆਂ ਜੁੱਤੀਆਂ ਉਹਨਾਂ ਨੇ ਮਤਲਬ ਮੁੱਲਾਂ ਤੇ ਮਾਰੀਆਂ, ਕਿੰਨੀਆਂ ਪੰਡਤ ਤੇ ਮਾਰੀਆਂ, ਠੀਕ ਹੈ, ਗੁਰੂ ਨਾਨਕ ਪਾਤਸ਼ਾਹ ਨੇ।
ਜੀ। ਹੂੰ
ਔਰ ਉਹਨਾਂ ਨੂੰ ਕਿਹਾ ਵੀ ਮੁੜ ਕੇ ਆਓ, ਤੁਸੀਂ ਸਮਾਜ ਦੀ ਰਾਖੀ ਕਰੋ।
ਹੂੰ
ਉਸੇ ਸੰਕਲਪ ਨੂੰ ਗੁਰੂ ਸਾਹਿਬ ਲੈ ਕੇ ਚੱਲੇ।
ਹੂੰ
ਜਿਸ ਵੇਲੇ ਪੰਜਵੀਂ ਪਾਤਸ਼ਾਹੀ ਕੋਲੇ ਬਾਦਸ਼ਾਹ ਅਕਬਰ ਆਏ, ਤਾਂ ਉਹਨਾਂ ਨੇ ਕਿਹਾ ਵੀ ਪਹਿਲਾਂ ਪੰਗਤ ਕਰੋ, ਦਰਸ਼ਨ ਫੇਰ ਹੋਣਗੇ।
ਜੀ। ਹੂੰ ਹੂੰ
ਪਹਿਲਾਂ ਉਹਨਾਂ ਨੂੰ ਆਮ ਲੋਕਾਂ ਦੇ ਨਾਲ ਬੈਠ ਕੇ ਲੰਗਰ ਛਕਣਾ ਪਿਆ, ਜਿਸ ਵੇਲੇ ਉਹ ਜਗੀਰ ਮਤਲਬ ਲਾ ਕੇ ਗਏ ਹੈ ਗੁਰੂ ਘਰ ਦੇ ਨਾਂ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਉਹ ਜਿਹੜੀ ਲੜਾਈ ਸੀਗੀ, ਉਹ ਜਿਹੜੇ ਉਸ ਵੇਲੇ ਦੇ ਕਾਜੀ ਸੀ ਜਾਂ ਹੋਰ ਲੋਕ ਸੀ, ਉਹਨਾਂ ਨੂੰ ਰਾਸ ਨਹੀਂ ਸੀ ਆ ਰਹੀ, ਠੀਕ ਹੈ। ਉਹਨਾਂ ਨੇ ਗੁਰੂ ਘਰ ਦੇ ਦੋਖੀਆਂ ਨਾਲ ਮਿਲ ਕੇ ਜਦੋਂ ਪੰਜਵੇਂ ਪਾਤਸ਼ਾਹ ਦਾ ਕਤਲ ਕਰਵਾਇਆ, ਉਹਨਾਂ ਨੂੰ ਸ਼ਹੀਦ ਹੋਣਾ ਪਿਆ, ਠੀਕ ਹੈ, ਹਾਲਾਤਾਂ ਦੇ ਮੁਤਾਬਕ।
ਜੀ।
ਤਾਂ ਉਸ ਤੋਂ ਬਾਅਦ ਛੇਵੀਂ ਪਾਤਸ਼ਾਹੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ।
ਜੀ।
ਉਹਨਾਂ ਨੇ ਕਿਹਾ ਵੀ ਹੁਣ ਹੱਥ ਜੋੜ ਕੇ ਜਾਂ ਉਪਦੇਸ਼ ਦੇ ਕੇ ਜਿਹੜੀ ਮੀਰੀ ਹੈਗੀ ਆ ਉਹਨੂੰ ਸਿੱਧਾ ਨਹੀਂ ਕੀਤਾ ਜਾ ਸਕਦਾ, ਉਹਦੇ ਵਾਸਤੇ ਛਿੱਤਰ ਖੜਕਾਉਣਾ ਪਊਗਾ, ਠੀਕ ਹੈ।
ਹੂੰ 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 ਹੂੰ
ਉਹਦਾ ਮਤਲਬ ਇਹ ਸੀ, ਨਾ ਕਿ ਇਹ ਮਤਲਬ ਸੀਗਾ ਵੀ ਰਾਜਨੀਤੀ ਵਾਸਤੇ ਆਪਾਂ ਧਰਮ ਨੂੰ ਵਰਤਣਾ, ਠੀਕ ਹੈ।
ਜੀ।
ਸੋ ਇਹ ਗੱਲ ਬਹੁਤ ਜਿਹੜੀ ਹੈਗੀ ਹੈ ਉਹ ਸੋਚਣ ਵਾਲੀ ਹੈ, ਕਿਉਂਕਿ ਦੇਖੋ ਜਿਹੜੀ ਤਾਂ ਪੀਰੀ, ਉੱਥੇ ਗੁਰੂ ਸਾਹਿਬ ਕਹਿੰਦੇ ਆ ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣਾ, ਜੋਗੀ ਕਹੀਐ ਸੋਈ, ਠੀਕ ਹੈ।
ਹੂੰ ਜੀ।
ਉੱਥੇ ਗੱਲਾਂ ਦਾ ਜੋਗ ਨਹੀਂ ਹੈ ਜਿਹੜੀ ਪੀਰੀ ਹੈ, ਤੇ ਜਿਹੜੀ ਮੀਰੀ ਹੈ ਉੱਥੇ ਤਾਂ ਜੋਗ ਹੀ ਗੱਲਾਂ ਦਾ ਹੈ, ਉੱਥੇ ਤਾਂ ਕੂੜ ਬੋਲ ਮਰਦਾਰ ਖਾਏ ਹੈ, ਠੀਕ ਹੈ, ਸਾਰਾ ਦਿਨ ਝੂਠ ਬੋਲਣਾ ਹੈ।
ਹੂੰ ਹੂੰ ਚਲੋ ਅਗਲੇ ਸਵਾਲ। ਠੀਕ ਹੈ ਬਲਵਿੰਦਰ ਸਿੰਘ, ਅਗਲੇ ਸਵਾਲ ਤੇ ਆਉਣੇ। ਜਿਵੇਂ harjinder singh dhami ਹੈ sgpc ਦੇ ਪ੍ਰਧਾਨ ਸਾਹਿਬ, ਉਹ ਇਹ ਗੱਲ ਕਹਿੰਦੇ ਵੀ ਮੇਰਾ ਅੱਧਾ ਮੂੰਹ ਤਾਂ ਕਾਲਾ ਹੋ ਗਿਆ ਸੀਗਾ ਗਿਆਨੀ ਹਰਪ੍ਰੀਤ ਸਿੰਘ ਦੇ ਮੁੱਦੇ ਤੇ, ਲੇਕਿਨ ਕਹਿੰਦੇ ਜੇ ਅੱਧਾ ਹੋ ਗਿਆ ਤਾਂ ਹੁਣ ਪੂਰਾ ਹੋ ਜਾਂਦਾ ਤੇ ਫਿਰ ਕੀ ਹੈ, ਵੀ ਹੋ ਗਿਆ ਤਾਂ ਹੋ ਗਿਆ।
ਹਾਂਜੀ ਹਾਂਜੀ।
ਇਸ ਤੇ ਤੁਹਾਡਾ ਕੀ ਕਹਿਣਾ ਹੈ?
ਨਹੀਂ ਦੇਖੋ, ਜਿਹੜੇ ਧਾਮੀ ਸਾਹਿਬ ਨੇ, ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਇੱਕ ਪ੍ਰਧਾਨਗੀ ਦੇ ਸੁੱਖ ਭੋਗਣ ਵਾਸਤੇ ਆਪਦੀ ਜ਼ਿੰਦਗੀ 'ਚ ਜਿੰਨੇ ਚੰਗੇ ਕੰਮ ਕੀਤੇ ਸੀਗੇ ਪਹਿਲਾਂ, ਠੀਕ ਆ, ਉਹ ਸਾਰੇ ਖੂਹ 'ਚ ਪਾ ਲਏ ਆ, ਹਨਾ।
ਜੀ, ਹੂੰ ਹੂੰ ਜੀ ਜੀ, ਹੂੰ
ਹੁਣ ਤੇ ਧਾਮੀ ਸਾਹਿਬ ਸੋਨੇ ਦੇ ਵੀ ਬਣ ਕੇ ਸਿੱਖਾਂ ਨੂੰ ਦਿਖਾਉਣ, ਉਹ ਇਤਿਹਾਸ ਦੇ ਵਿੱਚ ਕਲੰਕਿਤ ਹੀ ਰਹਿਣੇ ਆ, ਕਿਉਂਕਿ ਉਹ ਉਸ ਚੋਰ ਦੇ ਨਾਲ ਖੜੇ ਆ ਜਿਹਨੇ ਸਿੱਖੀ ਦੀ ਸ਼ਾਨ ਦਾ ਨਰਾਦਰ ਕੀਤਾ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮਾਨ ਨੂੰ ਇੰਨੀ ਠੇਸ ਪਹੁੰਚਾਤੀ ਕਿ ਉਹਦੇ ਜਿਹੜੇ ਮੁੱਖ ਸੇਵਾਦਾਰ ਸੀ ਉਹਨਾਂ ਨੂੰ ਆਪਦੇ ਘਰ ਬੁਲਾ ਕੇ ਹੁਕਮ ਦਿੱਤਾ ਕਿ ਤੁਸੀਂ ਸੌਦਾ ਸਾਧ ਨੂੰ ਮਾਫ ਕਰੋ, ਠੀਕ ਹੈ।
ਹੂੰ ਜੀ। ਹੂੰ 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 ਜੀ, ਹੂੰ
ਸੋ ਇਹ ਤਾਂ ਇਹਨਾਂ ਨੂੰ ਇਤਿਹਾਸ ਕਦੇ ਵੀ ਮਾਫ ਨਹੀਂ ਕਰੇਗਾ।
ਹੂੰ
ਅੱਜ ਜਿਹੜੇ ਲੋਕ ਕੁਛ ਆਪਣੇ ਸਵਾਰਥਾਂ ਕਰਕੇ, ਕੁਛ ਲਾਲਚਾਂ ਕਰਕੇ, ਕੁਛ ਪੁਰਾਣੇ ਕੰਮ ਕਰਵਾਉਣ ਕਰਕੇ ਜਾਂ ਭਵਿੱਖ ਦੇ ਵਿੱਚ ਕੋਈ ਮਤਲਬ ਉਹਨਾਂ ਦੇ ਹੱਥ 'ਚ ਕੋਈ ਚੌਧਰ ਆ ਜਾਣ ਦੇ ਲਾਲਚ ਵੱਸ ਬਾਦਲਾਂ ਦੇ ਮਗਰ ਤੁਰੇ ਫਿਰਦੇ ਆ, ਉਹਨਾਂ ਦੇ ਬੱਚਿਆਂ ਨੂੰ ਮਿਹਣੇ ਸੁਣਨੇ ਪੈਣਗੇ।
ਹੂੰ ਹੂੰ
ਉਹ ਇਹ ਗੱਲ ਚੇਤੇ ਰੱਖਣ ਕਿ ਉਹਨਾਂ ਨੂੰ ਵੀ ਇਤਿਹਾਸ ਜਿਹੜਾ ਹੈ ਉਹਨਾਂ ਦੀ ਪੁਣਛਾਣ ਹੋਏਗੀ।
ਹੂੰ ਜੀ।
ਸੋ ਅੱਜ ਬਾਦਲਾਂ ਵੱਲ ਖੜ ਕੇ ਪ੍ਰਾਊਡ ਟੂ ਬੀ ਅਕਾਲੀ ਕਹਿਣ ਦੇ ਉੱਤੇ ਸਿਆਣੇ ਬੰਦੇ ਨੂੰ ਜਿਹਦੀ ਜ਼ਮੀਰ ਜਾਗਦੀ ਹੈ, ਉਹਨੂੰ ਸ਼ਰਮ ਆਉਂਦੀ ਹੈ।
ਹੂੰ ਹੂੰ
ਠੀਕ ਹੈ। ਸੋ ਮੀਰੀ ਪੀਰੀ ਦੇ ਸਿਧਾਂਤ ਦੀ ਜੇ ਆਪਾਂ ਗੱਲ ਕਰੀਏ ਤੇ ਭਵਿੱਖ ਦੀਆਂ ਚੋਣਾਂ ਦੇ ਵਿੱਚ ਪੀਰੀ ਦਾ ਨਿਸ਼ਾਨ ਸਾਹਿਬ ਉੱਚਾ ਕਰਨ ਵਾਸਤੇ, ਠੀਕ ਹੈ, ਸੰਤਾਂ ਮਹਾਂਪੁਰਸ਼ਾਂ ਨੂੰ, ਚੰਗੇ ਜੀਵਨ ਵਾਲੇ ਲੋਕਾਂ ਨੂੰ ਅੱਗੇ ਆਉਣਾ ਪਏਗਾ।
ਹੂੰ ਹੂੰ
ਜੇ ਉਹ ਲੋਕ ਨਹੀਂ ਅੱਗੇ ਆਉਣਗੇ ਤੇ ਕੋਈ ਵੀ ਹੋਰ ਸਿਆਸੀ ਧਿਰ ਜੇ ਮਤਲਬ ਮੰਨ ਲਓ ਵੀ SGPC ਤੇ ਕਬਜ਼ਾ ਕਰ ਲੈਂਦੀ ਹੈ, ਠੀਕ ਹੈ, ਕੋਈ ਵੀ ਹੋਰ ਸਿਆਸੀ ਧਿਰ, ਤਾਂ ਉਹ ਵੀ ਇਹਦਾ ਲਗਭਗ ਉਹੀ ਹਾਲ ਕਰੇਗੀ ਜਿਹੜਾ ਬਾਦਲਾਂ।
ਹੂੰ ਹੂੰ
ਫਿਰ ਜਿਸ ਮਕਸਦ ਲਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਹੋਈ ਸੀ ਕਿ ਡਾਂਗ ਚੱਕੋ ਜਿੱਥੇ ਪੀਰੀ ਖਰਾਬ ਕਰਦੀ ਹੈ, ਠੀਕ ਹੈ ਨਾ ਜੀ, ਜਿੱਥੇ ਮਤਲਬ ਮੀਰੀ ਖਰਾਬ ਕਰਦੀ ਹੈ, ਜਿੱਥੇ ਰਾਜ ਕਰਨ ਵਾਲੇ ਲੋਕ ਖਰਾਬ ਕਰਦੇ ਆ, ਉੱਥੇ।
ਤੁਹਾਡਾ ਕਹਿਣਾ ਵੀ ਇਹ ਸਿਆਸਤ ਤੋਂ ਲਾਂਭੇ ਹੋਣਾ ਚਾਹੀਦਾ SGPC ਨੂੰ?
ਇਹ ਨਦੀ ਦੇ ਦੋ ਕਿਨਾਰਿਆਂ ਵਾਂਗ ਹੈ। ਠੀਕ ਹੈ, ਮੈਂ ਤੁਹਾਨੂੰ ਸੌਖੇ ਸ਼ਬਦਾਂ 'ਚ ਸਮਝਾ ਦਿਆਂ।
ਫਿਰ ਸਿੱਖ ਇਹ ਗੱਲ ਕਿਉਂ ਕਹਿੰਦੇ ਵੀ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ?
ਨਹੀਂ, ਇਹ ਗੱਲ ਜਿਹੜੀ ਹੈਗੀ ਹੈ, ਇਹ ਗੱਲ ਤਾਂ ਮਤਲਬ ਕਹਿ ਲਓ ਵੀ ਰੋਟੀਆਂ ਸੇਕਣ ਵਾਸਤੇ ਕੀਤੀ ਜਾਂਦੀ ਹੈ। ਅਦਰਵਾਈਜ਼ ਜੋ ਸਿੱਖੀ ਦਾ ਕਨਸੈਪਟ ਹੈ, ਰਾਜ ਦੀ ਰਾਖੀ ਕਰਨੀ ਹੈ ਧਰਮ ਨੇ।
ਜੀ।
ਠੀਕ ਹੈ। ਮੀਰੀ ਪੀਰੀ ਦਾ ਸੰਕਲਪ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਨਹੀਂ ਹੈ ਵੀ SGPC ਦੀ ਪ੍ਰਧਾਨ ਵੀ ਬੀਬੀ ਹੋਵੇ ਤੇ ਮੰਤਰੀ ਵੀ ਬੀਬੀ ਹੋਵੇ ਜਗੀਰ ਕੌਰ, ਸੁੱਚਾ ਸਿੰਘ ਲੰਗਾਹ ਦੋਵੇਂ ਪਾਸੇ ਹੋਵੇ। ਨਹੀਂ, ਚੰਗੇ ਕਿਰਦਾਰਾਂ ਵਾਲੇ ਬੰਦੇ ਤੁਸੀਂ ਗੁਰੂ ਘਰਾਂ 'ਚ ਬਿਠਾਓ, ਠੀਕ ਹੈ, ਉੱਥੇ ਬੈਠੇ ਬੰਦੇ ਰਾਖੀ ਕਰਨ ਰਾਜ ਦੀ, ਠੀਕ ਹੈ, ਤਾਂ ਕਿ ਰਾਜ ਦੇ ਵਿੱਚ ਰਾਜ ਧਰਮ ਨਿਭਾਇਆ ਜਾਵੇ।
ਜੀ।
ਮੀਰੀ ਪੀਰੀ ਦਾ ਮਤਲਬ ਇਹ ਨਹੀਂ ਹੈ ਕਿ ਧਰਮ ਜਿਹੜਾ ਉਹ ਸਿਆਸਤ ਦੇ ਅਨੁਸਾਰ ਚੱਲੇ ਉਹਦੀ ਵਰਤੋਂ ਸਿਆਸਤ ਲਈ ਹੋਵੇ।
ਜੀ, ਹੂੰ ਹੂੰ
ਮੀਰੀ ਪੀਰੀ ਦਾ ਸੰਕਲਪ ਇਹ ਹੈ ਕਿ ਜਿਹੜਾ ਧਰਮ ਹੈਗਾ ਉਹ ਰਾਜ ਤੋਂ ਉੱਪਰ ਰਹੇ ਔਰ ਰਾਜ ਜਿਹੜਾ ਹੈਗਾ ਉਹ ਧਰਮ ਦੀ ਤਾਬਿਆ 'ਚ ਚੱਲੇ।
ਜੀ, ਹੂੰ ਹੂੰ
ਔਰ ਪਿਛਲੇ ਸਮੇਂ 'ਚ ਲਗਾਤਾਰ ਕੀ ਹੋ ਰਿਹਾ ਹੈ ਕਿ ਸਿਆਸਤ ਜਿਹੜਾ ਹੈਗੀ ਹੈ ਉਹ ਧਰਮ ਨੂੰ ਵਰਤ ਰਹੀ ਹੈ।
ਹੂੰ ਹੂੰ
ਮੇਰੇ ਕਹਿਣ ਦਾ ਮਤਲਬ ਇਹ ਹੈ, ਮੀਰੀ ਪੀਰੀ ਇਕੱਠੇ ਹੋਣ ਦਾ ਮਤਲਬ ਦੋ ਨਿਸ਼ਾਨ ਸਾਹਿਬ, ਪੀਰੀ ਦਾ ਉੱਚਾ ਤੇ ਮੀਰੀ ਦਾ ਨੀਵਾਂ। ਠੀਕ ਹੈ ਜੀ। ਜਿਹੜੀ ਦੂਜੀ ਤਲਵਾਰ ਪਾਈ ਗਈ ਸੀਗੀ ਉਹ ਇਸ ਕਰਕੇ ਪਾਈ ਸੀ ਵੀ ਜੇ ਕੋਈ ਨੁਕਸਾਨ ਹੋ ਰਿਹਾ ਮਨੁੱਖਤਾ ਦਾ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈਗਾ ਉਹ ਸਾਹਮਣੇ ਆਵੇ ਤੇ ਆਦੇਸ਼ ਕਰੇ।
ਹੂੰ ਹੂੰ ਜੀ।
ਇਸ ਲਈ ਨਹੀਂ ਸੀ ਪਾਈ ਗਈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਰਾਜ ਕਰਨ ਵਾਲਾ ਜਿਹੜਾ ਮਤਲਬ ਇੱਕ ਬਹੁਰੂਪੀ ਹੈ ਉਹ ਆਦੇਸ਼ ਕਰੇ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਸਰਦਾਰ ਬਲਵਿੰਦਰ ਸਿੰਘ ਹੋਰਾਂ ਦੇ ਕੋਲ, ਜਿਹੜੇ ਕਿ ਲੋਕ ਅਧਿਕਾਰ ਲਹਿਰ ਦੇ ਮੁਖੀ ਹੈਗੇ ਨੇ, ਜਿਨ੍ਹਾਂ ਨੇ ਲੋਕਾਂ ਨੂੰ ਜਗਾਉਣ ਦਾ ਵੱਡਾ ਬਹੁਤ ਕਾਰਜ ਕੀਤਾ ਹੈ। ਪਿੰਡ-ਪਿੰਡ ਗਏ ਨੇ, ਸ਼ਹਿਰ-ਸ਼ਹਿਰ ਗਏ ਨੇ, ਲੋਕਾਂ ਨੂੰ ਜਗਾਇਆ, ਲੋਕਾਂ ਦੇ ਮੁੱਦਿਆਂ ਦੇ ਵਾਸਤੇ, ਪਿੰਡਾਂ ਦੇ ਮੁੱਦਿਆਂ ਦੇ ਵਾਸਤੇ, ਰਾਜਨੀਤੀ ਵਾਸਤੇ ਜਾਗਰੂਕ ਕੀਤਾ ਹੈਗਾ। ਸੋ ਅੱਜ ਗੱਲਬਾਤ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਮੁੱਦੇ ਤੇ। ਸੋ ਸਰਦਾਰ ਬਲਵਿੰਦਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੁਸੀਂ ਸਮਾਂ ਕੱਢਿਆ।
ਕੋਈ ਗੱਲ ਨਹੀਂ, ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।